ਬਣਾ ਕਾ।
ਲਓ ਜੀ, ਚੱਕ ਲਈਆਂ ਕਹੀਆਂ ਮੁੰਡਿਆਂ ਨੇ ਅੱਜ ਤੇ ਕਰ ਲਈ ਵਾਪਸੀ ਫੇਰ ਖੇਤਾਂ 'ਚ। ਤੇ ਆ ਲੱਗਿਆ ਪਿਆ ਮੁੰਡਾ ਕਾਲੀ। ਹਾਂਜੀ, ਕਿਵੇਂ ਹੋ?
ਹਾਂਜੀ, ਹੋਰ ਜੀ? ਵਧੀਆ ਹੀ ਵਧੀਆ।
ਦੋ ਮਿੰਟ ਗੱਲ ਕਰੋ ਮਾੜੀ ਜਿਹੀ, ਰੋਕੋ।
ਹਾਂਜੀ।
ਦੱਸੋ ਮਾੜਾ ਜਿਹਾ ਸਾਰਿਆਂ ਨੂੰ ਕੰਮ ਕਿਵੇਂ ਕਰੀਦਾ ਹੁੰਦਾ।
ਕੰਮ ਤਾਂ ਹੀ ਤੁਹਾਨੂੰ ਪਤਾ ਹੀ ਹੈ, ਵੇਖੀ ਜਾਂਦੇ।
ਤੇ ਦੇਖ ਲਓ, ਟੌਰ ਹੀ ਕੱਢਣਾ ਕਹਿੰਦਾ।
ਟੌਰ ਹੀ ਕੱਢਣਾ, ਵੇਖ ਹੀ, ਬਾਕੀ ਤੁਸੀਂ ਵੇਖ ਹੀ ਰਹੇ ਹੋ।
ਕਹਿੰਦਾ ਕਹਿੰਦਾ ਸ਼ੌਂਕ ਦੇ ਦੰਦ ਹੀ ਪਾਉਣੇ ਆ, ਸ਼ੌਂਕ ਨਾਲ ਹੀ ਕਰਨਾ ਜਿੰਨਾ ਕਰਨਾ,
ਤੇ ਆ ਵੱਟਾ ਵੇਖ ਲਓ ਜੀ ਹੁਣ ਕਦਾ।
ਜਾਂ ਕਹਿੰਦਾ ਕਰਨਾ ਹੀ ਨਹੀਂ। ਤੇ ਵੱਟਾਂ ਘਾੜਨੀਆਂ ਲੰਬੇ ਤਿੰਨ ਕਿੱਲਿਆਂ 'ਚ ਲੱਗਾਂਗੇ ਅੱਜ। ਤੇ ਚੱਕ ਦੇਣਾ ਅੱਜ ਕੰਮ ਆਪਾਂ ਸਾਰੀਆਂ ਘੜ ਘੁੜ ਕੇ।
ਆ ਚੱਕ ਦਾਂਗੇ, ਟੈਨਸ਼ਨ ਨਾ ਲਓ। ਆ ਵਿਖਾ ਮਾੜਾ ਜਿਹਾ ਲੋਕਾਂ ਨੂੰ।
ਲਓ ਜੀ, ਕਰ ਲਓ ਚੈੱਕ ਫਿਰ। ਕੱਢੀ ਆਉਂਦਾ ਟੌਰ ਇਹ ਮੁੰਡਾ।
ਅੱਜ ਕੱਲ ਦੇ ਮੁੰਡਿਆਂ ਤੇ ਇੰਨਾ ਜ਼ੋਰ।
ਅੱਜ ਕੱਲ ਦੇ ਮੁੰਡਿਆਂ ਨੂੰ ਕੀ ਮੈਸੇਜ ਦੇਣਾ ਚਾਹਣਾ ਤੂੰ?
ਅੱਜ ਕੱਲ ਦੇ ਮੁੰਡਿਆਂ ਨੂੰ ਮੈਂ ਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਕੰਮ ਕਰਿਆ ਕਰੋ, ਕੰਮ ਨਾਲ ਹੀ ਮੁੱਲ ਆ।
ਅੱਜ ਕੱਲ ਦੇ ਮੁੰਡੇ ਕੰਮ ਨਹੀਂ ਕਰਦੇ ਹਨਾ, ਵਿਹਲੇ ਬੈਠੇ ਰਹਿੰਦੇ ਆ ਮੋੜਾਂ ਤੇ।
ਚੜ੍ਹਦੇ ਹੋਏ
ਹੁਣ ਬਣਾ ਲੱਤ ਦੀ ਚੜਦੇ ਦੀ ਚੜਦੇ ਦੀ
ਕਾਲੀ ਨੂੰ ਕਦੇ ਨੱਪ ਲਏ ਇੱਥੇ।
ਤੂੰ ਤਾਂ ਤੈਨੂੰ ਨਾ ਲੋਟ ਲੱਗਦਾ।
ਚੜਖਾਂ
ਹਟ ਚੱਲ ਚੱਲ।
ਚੜ ਗਿਆ ਏ ਭੈੜਾ ਓਪਾ।
ਤੇ ਮੋਢੇ ਨੂੰ ਕਿੱਦਾਂ ਦਾ
ਹਾਂ ਜੀਰੀ
ਚੜ ਹੁਣ,
ਹਟ ਜਾ, ਚੱਲ ਦੇ। ਆ ਭਾਈ ਜੀ ਆ ਯਾਰ, ਅੱਜ ਕਾਲ ਕਰਦੀ ਅੱਧੇ ਮਹੀਨੇ ਦਾ ਹੁਣ।
ਚੜ
ਫੜ ਚੱਲ ਗੰਢ। ਫੜ ਨੂਰੀ।
ਹਾਂ ਕਾਲ ਕਾਹਤੋਂ ਕਰਦੀ ਏ? ਚੜ
ਚੜ ਤਾਂ ਜਾਊਂਗੀ, ਕਾਲ ਹੀ ਬੜੀ ਕਰਦੀ।
ਹਾਲਾਂ ਚ ਨਾ ਜਾਈਂ ਕਿਤੇ ਉੜਦਾ ਜਾਈ ਸਿੱਧਾ।
ਉੱਦੀ ਦਿਨ ਲਗਾ ਐਵੇਂ ਟਪਾ ਦੀ ਖਿੱਚ ਖਿੱਚ।
ਫੜ ਜਾ, ਪਲੇਟ ਪਾ ਕੇ ਮੈਂ
ਚੜ, ਲੱਗੂ ਪਤਾ ਹੁਣ ਚੜਦਾ ਕਿ ਨਹੀਂ।
ਕਾਲ ਕਰਦੀ ਹੈ ਯਾਰ। ਚੜਾ ਕੇ ਤੈਨੂੰ।
ਮਾਰ ਛਾਲੇ ਨੇ।
ਖੜ ਜਾ ਖੜੀ ਤੇ ਪਰੇ ਨੂੰ ਮੂੰਹ ਕਰਕੇ ਉਧਰ ਨੂੰ ਵਿਖਾ ਵੀ।
ਚੱਲ ਚੱਲ, ਚੜ ਗਿਆ।
ਚੱਲ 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 ਚੱਲ। ਚੜ ਗਿਆ।
ਹੈਂ
ਜੀ ਅੱਜ ਕਰ ਰਹੇ ਹਾਂ ਸ਼ਾਇਦ।
ਕਰ ਰਿਹਾ ਘੋੜ ਸਵਾਰੀ?
ਹਾਂਜੀ।
ਘੋੜ ਸਵਾਰੀ।
ਆਇਆ ਬਾਹਰ।
ਬਸ ਹੁਣ।
ਖਰਚਾ ਦੁਕਾਨ ਤੋਂ ਮੋੜ ਕੇ ਲਿਆਵਾਂਗੇ। ਟੌਰ ਜੀ ਵਿਖਾਉਣ ਦੇ। ਚੱਲ ਪੁੱਤ ਚੱਲ। ਬਸ ਬਸ ਬਸ। ਚੱਲ।
ਮੋੜ। ਕਿੱਧਰ ਨੂੰ ਮੋੜੇਗਾ?
ਚੱਲ ਪੁੱਤ। ਪੱਤਾ
ਹੌਲੀ ਡਾਊਨ ਵੇਖੋ ਵੀ।
ਓ ਹਾਂਜੀ।
ਕਰਤੀ ਸਵਾਰੀ ਅੱਜ?
ਹਾਂਜੀ ਹਾਂਜੀ, ਅੱਜ ਕੀਤੀ ਹੈ, ਸ਼ੌਂਕ ਬਹੁਤ ਹੈ।
ਓਕੇ ਆ।
ਚੱਲ ਪੁੱਤ।
ਹਾਂਜੀ, ਕੀ ਕਰੀ ਜਾਂਦਾ ਅੱਜ ਇੱਥੇ ਨਾਈ ਦੀ ਦੁਕਾਨ ਤੇ?
ਅੱਜ ਵਾਲ ਸਟੇਟ ਕਰਾ ਰਹੇ ਹਾਂ ਜੀ।
ਠੀਕ ਆ, ਕਰਵਾ ਦੇਣੇ ਫਿਰ ਅੱਜ?
ਹਾਂਜੀ, ਬਾਅਦ ਚ ਵਿਖਾ ਦਾਂਗੇ ਤੁਹਾਨੂੰ।
ਵਿਖਾਵਾਂਗੇ ਐਂਡ ਤੇ, ਵੀਡੀਓ 'ਚ ਜੁੜੇ ਰਹੋ।
ਹਾਂਜੀ ਹਾਂਜੀ, ਜੁੜੇ ਰਹੋ। ਸਹੀ ਹੈ।
ਬਣਾ ਦਿਆਂਗੇ ਪੂਰੀ ਗੱਲਬਾਤ, ਐ ਕਾਲੀ ਦੇ ਵਾਲ ਲਾ ਦਿਆਂਗੇ, ਸਿਰਾ ਸਿਰਾ ਕਰਾ ਦਿਆਂਗੇ। ਕਾਲੀ ਨਹਾ ਨੂੰ ਕਰੇ, ਐ ਘੈਂਟ ਬਣਾ ਦੇਣਾ ਬੰਦਾ ਤੈਨੂੰ।
ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਵਾਲਾਂ ਦੀ ਕੀ ਗੱਲਬਾਤ ਬਣੀ ਆ। ਤੇ ਜੁੜੇ ਰਹੋ, ਲਾਈਕ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ।